ਹੈ। ਆਓ ਦਾਸ ਆਰੰਭਤਾ ਕਰੇ। ਅੱਜ ਚੋਜੀ ਪ੍ਰੀਤਮ ਬਾਦਸ਼ਾਹ ਦਰਵੇਸ਼ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੀ ਵਡਿਆਈ ਵਿੱਚ ਕੁਝ ਸਿਫਤ ਸਲਾਹ ਜੋ ਗੁਰੂ ਕੇ ਪਿਆਰਿਓ ਉਹਨਾਂ ਦੇ ਹਜ਼ੂਰ ਰਹਿਣ ਵਾਲੇ ਸਤਿਗੁਰੂ ਪਾਤਸ਼ਾਹ ਜੀ ਦੇ ਜੇਕਰ ਜਿਗਰ ਦੀ ਗੱਲ ਕਰੀਏ, ਉਹ ਸੀ ਭਾਈ ਨੰਦ ਲਾਲ ਗੋਇਆ। ਉਹਨੇ ਜਿਹੜੀ ਸਿਫਤ ਕਰ ਦਿੱਤੀ ਹੈ, ਐ ਗੁਰੂ ਕੇ ਸਿੱਖਾ ਤੇਰੇ ਅੰਦਰ ਵਸ ਜਾਏ, ਫਿਰ ਤੇਰਾ ਰੋਮ ਰੋਮ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਕੁਰਬਾਨ ਕਰਨ ਦਾ ਤੇਰਾ ਅੰਦਰ ਹੀਆ ਬਣੇਗਾ। ਉਹ ਲਿਖਦੇ ਨੇ, ਦੁਨੀਆ ਦੇ ਲੋਕੋ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਏਜ ਦੀ ਮਨਜੂਰ ਗੁਰ ਗੋਬਿੰਦ ਸਿੰਘ, ਜੁਮਲਾ ਫੈਜੇ ਨੂਰ ਗੁਰੂ ਗੋਬਿੰਦ ਸਿੰਘ। ਅੱਗੇ ਬਚਨੇ ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਇੱਕ ਉਹਨਾਂ ਦਾ ਬਚਨ ਬੜਾ ਪਿਆਰਾ ਹੈ, ਕਹਿਣ ਲੱਗੇ ਦੁਨੀਆ ਦੇ ਤਖਤੇ ਤੇ ਮੈਂ ਐਸੇ ਰਾਜੇ ਵੀ ਵੇਖੇ ਜਿਨ੍ਹਾਂ ਰਾਜਿਆਂ ਦੇ ਕੋਲ ਤਾਕਤ ਤਾਂ ਆਈ, ਬਲ ਤਾਂ ਆਇਆ, ਪਰ ਇੰਨੇ ਕੁ ਹੰਕਾਰੀ ਹੋ ਗਏ ਫਿਰ ਉਹ ਆਪਣੀ ਕਲਮ ਦੇ ਨਾਲ ਦੁਨੀਆ ਦੇ ਭਲੇ ਲਈ ਕੁਝ ਲਿਖ ਨਹੀਂ ਸਕੇ। ਪਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ, ਜਦੋਂ ਤੁਹਾਡੀ ਵਡਿਆਈ ਵੇਹਨਾ ਵਾਂ, ਆਪ ਜੀ ਦੇ ਜੇਕਰ ਹੱਥਾਂ ਦੇ ਅੰਦਰ ਕਲਮ ਆਉਂਦੀ ਹੈ, ਆਪ ਕਿਤੇ ਬਚਿੱਤਰ ਨਾਟਕ ਵਰਗੀ ਰਚਨਾ ਲਿਖਦੇ ਹੋ, ਆਪ ਜੀ ਕਿਤੇ ਚੰਡੀ ਕੀ ਵਾਰ ਜਿੱਥੋਂ ਖਾਲਸੇ ਪੰਥ ਨੂੰ ਅਰਦਾਸ ਮਿਲੀ ਹੈ, ਆਪ ਜੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਵਿੱਚ ਲਿਖਣ ਲੱਗੇ ਹਜ਼ਾਰਾਂ ਨਾਮ ਜਾਪ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਲਿਖ ਕੇ ਚਲੇ ਜਾਂਦੇ ਹੋ। ਉਹਨਾਂ ਕੋਮਲ ਹੱਥਾਂ ਦੇ ਅੰਦਰ ਕਲਮ ਖੈ, ਉਹ ਵੀ ਪੌਣ ਦੀ ਵੇਗ ਵਾਂਗੂ ਚੱਲਦੀ ਖੈ। ਜੇਕਰ ਉਹਨਾਂ ਹੱਥਾਂ ਦੇ ਅੰਦਰ ਕਿਤੇ ਸ਼ਮਸ਼ੀਰ ਆਈ, ਉੱਥੇ ਕਿਤੇ ਕਿਰਪਾਨ ਆਈ, ਉਹਦੇ ਨਾਲ ਚੌਦਾਂ ਜੰਗ ਲੜਦੇ ਹੋ ਤੇ ਉਹਦੇ ਨਾਲ ਗੁਲਾਮੀ ਦੀਆਂ ਜੰਜੀਰਾਂ ਤੋੜ ਕੇ ਰੱਖ ਦਿੰਦੇ ਹੋ। ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਹੈ। ਉਹਦੇ ਵਰਗਾ ਗੁਰੂ, ਉਹਦੇ ਵਰਗਾ ਭਗਤ, ਉਹਦੇ ਵਰਗਾ ਸਿਪਾਹੀ, ਉਹਦੇ ਵਰਗਾ ਜਰਨੈਲ, ਉਹਦੇ ਵਰਗਾ ਇੱਕ ਲਿਖਾਰੀ, ਉਹਦੇ ਵਰਗਾ ਗੁਰੂ ਗੋਬਿੰਦ ਸਿੰਘ ਆਪ ਹੀ ਹੈ। ਉਹ ਸਾਰੇ ਗੁਣ ਦੁਨੀਆ ਵਿੱਚ ਹੋਰ ਕਿਤੇ ਨਹੀਂ ਮਿਲਣਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇਸ ਕਮਾਈ ਨੂੰ ਸੁਰਤ ਵਿੱਚ ਯਾਦ ਕਰਦੇ ਹੋਏ ਸਾਰੇ ਪ੍ਰੇਮ ਵਿੱਚ ਭਿੱਜ ਕੇ ਆਖੋ ਸਤਨਾਮ, ਤੇ ਸਾਰੇ ਰਸਨਾ ਤੇ ਇੱਕ ਵਾਰੀ ਪਿਆਰ ਵਿੱਚ ਭਿੱਜ ਕੇ ਕਹੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਆਓ ਪਿਆਰਿਓ, ਉਹਨਾਂ ਦਾ ਅੱਜ ਅਖੀਰਲਾ ਜਿਹੜਾ, ਵੈਸੇ ਮੈਂ ਬੇਨਤੀ ਕਰਾਂ, ਆ ਜਿਹੜਾ ਜੋਤੀ ਜੋਤ ਸ਼ਬਦ ਹੈ, ਠੀਕ ਹੈ, ਆਪਾਂ ਸਤਿਕਾਰ ਦਿੰਨੇ ਆ, ਪਿਆਰ ਕਰਨੇ ਆ, ਗੁਰੂ ਨੂੰ ਮੁਹੱਬਤ ਕਰਨੇ ਆ, ਸਾਡੇ ਕੋਲ ਹੋਰ ਕੋਈ ਸ਼ਬਦ ਨਹੀਂ ਤੇ ਆਪਾਂ ਸ਼ਬਦ ਲਾਉਂਦੇ ਆ, ਪਰ ਜੇਕਰ ਗੁਰਬਾਣੀ ਦੀ ਰੋਸ਼ਨੀ ਵਿੱਚ ਵੇਖਣ ਦਾ ਯਤਨ ਕੀਤਾ ਜਾਏ ਤਾਂ ਉਹ ਤਾਂ ਇੱਕ ਬ੍ਰਹਮ ਜੋਤ ਹੈ। ਆਉਣ ਤੋਂ ਪਹਿਲਾਂ ਵੀ ਉਹ ਨਿਰਾਕਾਰ ਦੇ ਰੂਪ ਵਿੱਚ ਜੋਤ ਬਿਰਾਜਮਾਨ ਸੀ, ਤੇ ਭਾਵੇਂ ਅੱਜ ਦੇ ਦਿਨ ਸਰੀਰ ਕਰਕੇ ਅਲੋਪ ਹੁੰਦੇ ਨੇ, ਪਰ ਨਿਰਾਕਾਰ ਰੂਪ ਦੇ ਅੰਦਰ ਗੁਰੂ ਗੋਬਿੰਦ ਸਿੰਘ ਦੀ ਜੋਤ ਅੱਜ ਵੀ ਵਿਚਰਦੀ ਪਈ ਹੈ। ਇਹਨੂੰ ਗੁਰਦੇਵ ਕਹਿੰਦੇ ਨੇ, ਸਤਿਗੁਰ ਮੇਰਾ ਸਦਾ ਸਦਾ ਨਾ ਆਵਹਿ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਭ ਮਹਿ ਰਹਿਆ ਸਮਾਏ। ਪਿਆਰਿਓ, ਫਿਰ ਵੀ ਆਪਾਂ ਚਲੋ ਇਤਿਹਾਸ ਦੀ ਬੁੱਕਲ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿਫਤ ਸੁਣਨ ਲਈ ਆਏ ਖਾਂ। ਬੇਨਤੀ ਕਰਾਂ, ਆਪਾਂ ਕੇਵਲ ਖਜੂਰ ਸਾਹਿਬ ਵਾਲਾ ਪੱਖ ਅੱਜ ਵਿਚਾਰਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੇਕਰ ਅਖੀਰਲੇ ਸਮੇਂ ਸਤਿਗੁਰ ਨੇ ਜੇਕਰ ਦਮਦਮਾ ਸਾਹਿਬ ਦੀ ਧਰਤੀ ਤੇ ਜਿਸ ਗੁਰੂ ਦੇ ਲੜ ਤੁਹਾਨੂੰ ਲਾਇਆ ਹੈ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ ਆ ਕੰਨ ਖੋਲ ਕੇ ਸੁਣਿਆ ਜੇ, ਜਿਹੜੇ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਗੋਬਿੰਦ ਸਿੰਘ ਦੀ ਬਾਣੀ ਹੈ, ਭਲਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ। ਉਹ ਸਮਾਂ ਆਇਆ ਜਦੋਂ ਭਾਈ ਧੀਰ ਮੱਲੀਆਂ ਨੇ ਕਹਿ ਦਿੱਤਾ, ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਦਿਆਂਗੇ, ਜੇਕਰ ਗੁਰੂ ਨਾਨਕ ਦੀ ਜੋਤ ਕਹਾਉਂਦਾ ਤੇ ਬਾਣੀ ਆਪ ਉਚਾਰਨ ਕਰ ਲਵੇ। ਤੇ ਦਸਵੇਂ ਪਾਤਸ਼ਾਹ ਨੇ ਪਰਉਪਕਾਰ ਕੀਤਾ, ਦਮਦਮਾ ਸਾਹਿਬ ਦੀ ਧਰਤੀ ਤੇ ਸਾਰੀ ਬਾਣੀ ਆਪਣੀ ਮੁਬਾਰਕ ਇਸ ਗਲਵੇ ਤੋਂ ਉਚਾਰਨ ਕੀਤੀ ਹੈ, ਰਸਨਾ ਤੋਂ ਉਚਾਰਨ ਕੀਤੀ ਹੈ।